ਮੌਕੇ ਤੇ ਪਹੁੰਚ ਕੇ ਉਹ ਬਹੁਤ ਹੀ ਮੰਦਪਗੀ ਘਟਨਾ ਹੋਈ ਹੈ ਇੱਕ ਫੈਕਟਰੀ ਜਿਹਦੇ ਵਿੱਚ ਗੱਡੀਆਂ ਨੂੰ ਪੇਂਟ ਕਰਨ ਤੋਂ ਬਾਅਦ ਉਹ ਤੇ ਕਵਰਿੰਗ ਕੀਤੀ ਜਾਂਦੀ ਸੀ ਪੱਠੀ ਲੱਗੀ ਸੀ ਤੇ ਇੱਕਦਮ ਨਾ ਕਰਨ ਨਾਮੁਲੂਮ ਕਾਰਨ ਕਰਕੇ ਜਿਹੜੀ ਵੀ ਅੱਗ ਲੱਗੀ ਤਾਂ ਅੱਗ ਇੰਨੀ ਜ਼ੋਰਦਾਰ ਸੀ ਵੀ ਸ਼ਟਰ ਵੀ ਖੁੱਲਾ ਸੀ ਪਰ ਉਹਨਾਂ ਨੌਜਵਾਨਾਂ ਨੂੰ ਬਾਹਰ ਭੱਜਣ ਦਾ ਮੌਕਾ ਨਹੀਂ ਮਿਲਿਆ ਤੇ ਉਹ ਦੋ ਨੌਜਵਾਨਾਂ ਦੀ ਡੈਥ ਹੋਈ ਹੈ ਮੌਕੇ ਤੇ ਮੇਰੇ ਆਉਣ ਤੋਂ ਪਹਿਲਾਂ ਐਸਐਚਓ ਡਿਵੀਜ਼ਨ ਨੰਬਰ 6 ਕੁਲਵੰਤ ਕੌਰ ਜੀ ਐਸਐਸ ਸੁਨਦੀਪ ਕੁਮਾਰ 22 ਨੰਬਰ ਚੌਕੀ ਉਹ ਮਜੂਦ ਸੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਪਣਾ ਕੰਮ ਕਰਨ ਲੱਗੀਆਂ ਸੀ ਪਰ ਬੜੀ ਦੁਖ ਦੀ ਘਟਨਾ ਵੀ ਉਹਨਾਂ ਦੀ ਧਿਆਨ ਨਹੀਂ ਪਚਾ ਸਕੀ ਕਿਸ ਤਰ੍ਹਾਂ ਅੱਗ ਲੱਗੀ ਹੈ ਜੇ ਕੋ ਪਤਾ ਲੱਗੇ ਅੱਗ ਹੁਣ ਪਤਾ ਲੱਗੂਗਾ ਉਹਦੇ ਜਾਂਚ ਕੀਤੀ ਜਾਊ ਵੀ ਬਿਜਲੀ ਕਾਰਨ ਹੋਈ ਹੈ ਜਾਂ ਕੋਈ ਪਰ ਉਹ ਮੁਸਲਮਾਨ ਦੱਸਦੇ ਬੀੜੀ ਤਾਂ ਮੇਰੇ ਖਿਆਲ ਮੁਸਲਮਾਨ ਸ਼ਾਇਦ ਪਿੰਦੀ ਨਹੀਂ ਹੁੰਦੀ ਪੀੜ ਇਹ ਦੋ ਪਰਿਵਾਰ ਨੇ ਜਿਹੜੇ ਕਿੰਨੀ ਉਮਰ ਦੇ ਸੀ ਛੋਟੀ ਉਮਰ ਦੇ ਨੌਜਵਾਨ ਇਹ ਵੀ ਮੈਂ ਐਸਐਚਓ ਨੂੰ ਕਿਹਾ ਵੀ ਇਹ ਜਾਂਚ ਕਰੋ ਵੀ ਕਿਤੇ ਬੱਚਿਆਂ ਨੂੰ ਤਾਂ ਨਹੀਂ ਸੀ ਨੌਕਰੀ ਲਾਇਆ ਨਾ ਵਾਲਕ ਲੇਬਰ ਤਾਂ ਨਹੀਂ ਲੱਗਦਾ ਨਹੀਂ ਨਹੀਂ ਉਹੀ ਤਾਂ ਜਾਂਚ ਕਰਨੀ ਆ ਨਾ ਵੀ 18 ਤੋਂ ਵੱਧ ਤਾਂ ਨਹੀਂਗਾ ਹੂੰ ਸਿੱਧੂ ਸਾਹਿਬਾ ਲੱਗਦਾ ਕਿ ਕੋਈ ਮੁਆਵਜ਼ਾ ਵਗੈਰਾ ਜਾਂ ਕਿ ਉਹਦਾਂ ਦੀ ਕੋਈ ਮਾਲ-ਬਾਲੀ ਮਦਦ ਹੈ ਜਿਹੜੇ ਦੇਖੋ ਸਰਕਾਰੀ ਸਹਾਇਤਾ ਦੀ ਜਿਹੜੀ ਲੋੜ ਹੋਊ ਉਹਦੇ ਲਈ ਵੀ ਅਸੀਂ ਹਾਜ਼ਰ ਹਾਂ اگر ਜਿਹੜਾ ਫੈਕਟਰੀ ਵਾਲਾ ਜਿਹਦੇ ਕੋਲੇ ਕੰਮ ਕਰਦੇ ਉਹਨੂੰ ਵੀ ਕਹਾਂਗੇ ਵੀ ਇਹਨਾਂ ਦੀ ਮਾੜੀ ਮੋਟੀ ਮਾਦੀ ਮਦਦ ਕਰੀ ਜਾਵੇ ਵੱਡੀ ਕਿਲਦੀ ਚ ਫੈਕਟਰੀਆਂ ਨੇ ਤੁਹਾਡੇ ਜਿਹੜੇ ਹਲਕੇ ਦੇ ਵਿੱਚ ਲੱਗਦਾ ਕਿ ਸੇਫਟੀ ਉਪਕਰਨ ਜਿਹੜੇ ਨੇ ਦੇਖੋ ਮੈਂ ਇਹ ਗੱਲ ਦਾਅਵੇ ਨਾ ਕਹਿਣਾ ਵੀ ਇੱਥੇ ਬਿਲਕੁਲ ਵੀ ਜਿਹੜੇ ਵਰਕਰ ਨੇ ਉਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਸੀ ਨਾ ਅੱਗ ਬਜਾਉ ਉਪਕਰਨ ਲੱਗਾ ਨਾ ਕੋਈ ਐਕਸਟਰ ਦਾ ਪ੍ਰਬੰਧ ਹੈ ਨਾ ਹੀ ਕੋਈ ਇਹੀ ਇਹਨਾਂ ਦਾ ਪ੍ਰਬੰਧ ਸੀ ਮੈਨਸੋ ਚ ਕੱਟਣ ਦਾ ਜਿਹਦੇ ਕਾਰਨ ਜਿਹੜੀ ਵੀ ਉਹਨਾਂ ਦੀ ਜਾਨ ਬਚ ਸਕੇ ਤੇ ਮੈਂ ਦੇਸ਼ ਇਸ ਮਾਧਮ ਰਾਹੀਂ ਮੈਂ ਸਮੁੱਚੇ ਇੰਡਸਟਰੀ ਦੇ ਭਰਾਵਾਂ ਨੂੰ ਬੇਨਤੀ ਕਰਦਾ ਕਿ ਆਪਾਂ ਅ ਇੰਡਸਟਰੀ ਦੀ ਤਰੱਕੀ ਲਈ ਵੀ ਕੰਮ ਕਰਨਾ ਕਿਉਂਕਿ ਇੰਡਸਟਰੀ ਪੰਜਾਬ ਦਾ ਤੁਰੇ ਦੀ ਤਰੱਕੀ ਜ਼ਰੂਰੀ ਹੈ ਪਰ ਜਿਹੜੇ ਵਰਕਰ ਤੁਹਾਡੇ ਕੋਲੇ ਕੰਮ ਕਰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਵੀ ਹੈ ਲਾਜ਼ਮੀ ਉਹ ਬਣਾਇਆ ਕਰੋ ਦੇਖੋ ਅੱਜ ਇਹ ਨੌਜਵਾਨਾਂ ਨੂੰ ਪਤਾ ਥੋੜਾ ਜਿਹਾ ਸੀ ਵੀ ਅਸੀਂ ਸਵੇਰੇ ਅੱਜ ਰੋਟੀ ਪਾਣੀ ਖਾ ਕੇ ਕੰਮ ਤੇ ਜਾ ਰਹੇ ਹਾਂ ਤੇ ਸ਼ਾਮ ਨੂੰ ਸਾਸੀ ਵਾਪਸ ਨਹੀਂ ਆਉਣ ਅਜਿਹਿਆਂ ਘਟਨਾ ਨਾ ਹੋਣ ਉਹਦੇ ਲਈ ਅਸੀਂ ਜਿਹੜੇ ਆ ਕੁਝ ਨਾ ਕੁਝ ਕਾਰ ਵੀ ਜਿਹੜੀ ਬਣਦੀ ਕਰਾ ਪਰਵਾਸੀ ਸੀਗੇ ਇਹ ਪਰਵਾਸੀ ਨਹੀਂ ਜੀ ਨਹੀਂ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਫੈਕਟਰੀਆਂ ਚੱਲਦੀਆਂ ਨੇ ਜੀ ਮੈਂ ਕਹਿੰਦਾ ਜੇ ਕੋਈ ਤੁਹਾਨੂੰ ਵੀ ਜਾਣਕਾਰੀ ਮਿਲੇ ਐਸਐਚਓ ਮੈਡਮ ਮੌਕੇ ਤੇ ਖੜੇ ਨੇ ਇਹਨਾਂ ਨੂੰ ਵੀ ਕਹੂੰਗਾ ਅਸੀਂ ਹੁਣ ਇਹਦੀ ਹੈ ਜਾਂਚ ਪੜਤਾਲ ਵੀ ਸ਼ੁਰੂ ਕਰਾਂਗੇ ਜਿੱਥੇ ਕਿਤੇ ਅਲੰਘਣਾ ਉਹ ਦੂਰ ਕਰਾਵਾਂਗੇ ਸਾਡਾ ਕੰਮ ਕਿਸੇ ਨਾਤੀ ਨੂੰ ਤੰਗ ਕਰਨਾ ਨਹੀਂ ਪਰ ਜਿਹੜੇ ਸਾਡੇ ਬੰਦੇ ਨੇ ਉਹਨਾਂ ਦੀ ਸੁਰੱਖਿਆ ਜਿਹੜੀ ਆ ਉਹ ਲਾਜਮੈਂ ਹੈ ਜੀ ਤੁਹਾਡੇ ਇਲਾਕੇ 'ਚ ਘਟਨਾ ਹੋਈ ਹੈ ਜੀ ਇਹ ਕਿੱਥੇ ਕੀ ਹੋਇਆ ਕੀ ਹੋਇਆ ਕਿੰਨੇ ਵਜੇ ਦੀ ਗੱਲ ਹੈ ਇਹ ਲਗਭਗ 11:00 ਵਜੇ ਮੈਨੂੰ ਫੋਨ ਆਇਆ ਵੀ ਇਦਾਂ ਦਾ ਕਰਕੇ ਅੱਗ ਲੱਗ ਗਈ ਤੇ ਜਦੋਂ ਮੌਕੇ ਤੇ ਪਹੁੰਚਿਆ ਤਾਂ ਅੱਧਾ ਸ਼ਟਰ ਖੁੱਲਾ ਸੀ ਗੱਦੇ ਤੋਂ ਕਾਫੀ ਇਹਨਾਂ ਨੇ ਖੋਲ੍ਹਿਆ ਆ ਕੇ ਤੇ ਤਿੰਨ ਬੰਦੇ ਅੰਦਰ ਦਸੇ ਹੀ ਗਏ ਸੀਗੇ ਜੋ ਲੋਕਾਂ ਦੇ ਮਤਲਬ ਦਸੇ ਇੱਕ ਬੱਚੇ ਨੂੰ ਅੱਗ ਲੱਗ ਗਈ ਉਹਨੂੰ ਹਸਪੀਟਲ ਲੈ ਗਏ ਅੱਗੇ ਮੇਰੇ ਖਿਆਲ ਤੋਂ ਡੀ ਐਮ ਸੀ ਰੈਫਰ ਕਰਤਾ ਪਹਿਲਾਂ ਪਾਬਾ ਹਸਪੀਟਲ ਲੈ ਗਏ ਉਹ ਜ਼ਿਆਦਾ ਜਲਿਆ ਸੀ ਤੇ ਦੋ ਬੰਦੇ ਅੰਦਰ ਹੀ ਸੀਗੇ ਤੇ ਉਹ ਮੈਂ ਸਮਝਦਾ ਵੀ ਬਹੁਤ ਮਾੜੀ ਦੁਰਘਟਨਾ ਹੋਈ ਆ ਵੀ ਉਹ ਦੋਨੋਂ ਵਿਚਾਰੇ ਅੰਦਰ ਹੀ ਝੁੱਸ ਸੀਗੇ ਉਹਨਾਂ ਨੂੰ ਮੌਕਾ ਹੀ ਨਹੀਂ ਮਿਲਿਆ ਬਾਹਰ ਨਿਕਲਣ ਦਾ ਤੇ ਇਹ ਅੱਗ ਕਿਤੇ ਨਾ ਕਿਤੇ ਅੰਦਰ ਇੱਕ ਫੈਕਟਰੀ ਆ ਇਹਦੇ ਅੰਦਰ ਹੀ ਪੱਠੀ ਜਿਹੜੀ ਕਿ ਪੇਂਟ ਵਾਲੀ ਹੁੰਦੀ ਆ ਕਿਉਂਕਿ ਜਿਹੜੀਆਂ ਹੁੰਦੀਆਂ ਨੇ ਸੀਟ ਕਵਰ ਦੀਆਂ ਕਾਠੀਆਂ ਹੁੰਦੀਆਂ ਨੇ ਉਹਦਾ ਕੰਮ ਆ ਉਹਨੂੰ ਪਾਲਿਸ਼ ਕਰਦੇ ਆ ਅਤੇ ਲੋਸ਼ਨ ਵਗੈਰਾ ਹੁੰਦਾ ਜਿਹੜਾ ਕਿ ਸਪਰਟ ਹੁੰਦੀ ਆ ਉਹ ਇਮੀਡੀਏਟ ਅੱਗ ਪਕੜਦੀ ਆ ਉਹਦੇ ਕਰਕੇ ਮੈਂ ਸਮਝਦਾ ਅੱਗ ਲੱਗ ਗਈ ਤੇ ਬੱਚੇ ਜਿਹੜੇ ਅੰਦਰ ਸੀਗੇ ਵਿਚਾਰੇ ਮਜ਼ਦੂਰ ਵਿਚਾਰੇ ਲੇਬਰ ਕਰਦੇ ਸੀ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਤੇ ਕਿਤੇ ਨਾ ਕਿਤੇ ਫੈਕਟਰੀ ਮਾਲਕ ਦੀ ਮੈਂ ਸਮਝਦਾ ਵੀ ਗਲਤੀ ਆ ਕਿਉਂਕਿ ਤੇਰੇ ਪੱਠੇ ਵੀ ਐਸੇ ਕੰਮ ਚੱਲਦੇ ਆ ਕਿਤੇ ਨਾ ਕਿਤੇ ਕੋਈ ਬੁਝਾਉਣ ਵਾਲਾ ਜੰਤਰ ਕੋਈ ਨਾ ਕੋਈ ਰੱਖਣਾ ਚਾਹੀਦਾ ਜਿਦੇ ਕਿ ਆਪਾਂ ਇਹ ਜਾਨੀ ਨੁਕਸਾਨ ਨੂੰ ਬਚਾਇਆ ਜਾ ਸਕਦਾ ਨਹੀਂ ਤੁਸੀਂ ਜ਼ਿਕਰ ਕੀਤਾ ਬੱਚੇ ਦਾ ਵੀ ਨਾ ਵਾਲਕ ਲੇਬਰ ਤੇ ਰੱਖੀ ਹੋਈ ਇੱਥੋਂ ਇਹ ਪਤਾ ਲੱਗਿਆ ਵੀ ਲੋਕਾਂ ਦੇ ਦੱਸਣ ਵੀ 16 17 ਸਾਲ ਦਾ ਬੱਚਾ ਜਿਹੜਾ ਗਿਆ ਵਾ 16 ਸਾਲਾਂ ਦਾ ਜਿਹੜਾ ਗਿਆ ਤੇ ਜਿਹੜੇ ਅੰਦਰ ਸੀਗੇ ਦੋ ਜਣੇ ਉਹਨਾਂ ਦੀ ਉਮਰ ਨਹੀਂ ਹਜੇ ਦੱਸੀ ਜਾ ਸਕਦੀ ਵੀ ਉਹ ਕਿੰਨੀ ਕੁ ਏਜ ਹੈਗੀ ਆ ਉਹ ਹੁਣ ਪਤਾ ਲੱਗੇਗਾ ਕਿੰਨੀ ਕੁ ਉਮਰ ਦੀ ਤੇ ਹੁਣ ਉਹਨਾਂ ਨੂੰ ਕਿੱਥੇ ਭੇਜਿਆ ਗਿਆ ਜੀ ਉਹਨਾਂ ਨੂੰ ਤਾਂ ਸਿਵਲ ਹਸਪੀਟਲ ਭੇਜਤਾ ਜਿਨ੍ਹਾਂ ਦੀ ਡੈਥ ਹੋ ਗਈ ਤੇ ਉਹ ਜਿਹੜਾ ਦੂਸਰਾ ਬੱਚਾ ਵਾ ਉਹਨੂੰ ਡੀ ਐਮ ਸੀ ਹਸਪਤਾਲ ਬਹੁਤ ਹੀ ਇਹ ਕਲਸੀਅਮ ਵਾਲੀ ਗਲੀ ਹੈਗੀ ਆ ਵਿਸ਼ਕਰਮਾ ਚੌਂਕ ਤੇ ਗਿਲ ਚੌਂਕ ਦੀ ਵਿਚਾਲੇ ਜਗ੍ਹਾ ਤੇ ਬਚਾਲੇ ਔਰ ਬਹੁਤ ਹੀ ਮੰਦਪਾਗੀ ਇਹ ਘਟਨਾ ਘਟੀ ਹੈਗੀ ਜਿਹੜੀ ਅਜੇ ਨਹੀਂ ਹੋਈ ਹੈਗੀ ਆ ਮੌਕੇ ਤੇ ਅਸੀਂ ਪਹੁੰਚੇ ਹੈਗੇ ਇਨਵੈਸਟੀਗੇਟ ਕਰ ਰਹੇ ਹੈਗੇ ਫਾਇਰ ਬਿਗਰਡ ਵੀ ਬੁਲਾ ਲਈ ਸੀ ਐਮਬੂਲੈਂਸ ਵੀ ਬੁਲਾ ਲਈ ਸੀ ਮ ਜੋ ਸਾਡੇ ਵੱਲੋਂ ਬੰਦੀ ਕਾਰਵਾਈ ਵੀ ਕਰ ਰਹੇ ਆ ਇਨਵੈਸਟੀਗੇਟ ਵੀ ਕਰ ਰਹੇ ਆ ਵੀ ਇਹ ਕਾਰਨ ਕੀ ਕਾਰਨ ਦਾ ਹਲੇ ਪਤਾ ਨਹੀਂ ਲੱਗਿਆ ਹੈ ਅੰਦਰੋਂ ਵੀ ਕੀ ਕਹਿੰਦਾ ਮਕੀ ਨਾ ਇਹ ਕਿੰਨੀ ਉਮਰ ਸੀਗੀ ਜੀ ਕਿੰਨੀ ਉਮਰ ਸੀਗੀ ਉਮਰ ਦਾ ਹਲੇ ਅੰਦਾਜ਼ਾ ਨਹੀਂ ਲੱਗ ਸਕਿਆ ਹੈਗਾ ਕਿ ਤੇ ਦੋ ਜਣੇ ਸੀਗੇ ਜਿਹੜੇ ਅੰਦਰੋਂ ਸਨ ਮਿਲੇ ਹੈਗੇ ਬੋਡੀਆਂ ਨਾਲ ਕਿੰਨੇ ਬੰਦੇ ਜਿਹੜੇ ਕੰਮ ਕਰ ਰਹੇ ਸੀ ਫੈਕਟਰੀ ਦੇ ਅੰਦਰ ਫਿਲਹਾਲ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਅਸੀਂ ਜਾਣਕਾਰੀ ਹਾਸਲ ਕਰ ਰਹੇ ਹੈਗੇ ਅੰਦਰ ਫੈਕਟਰੀ ਹੈ ਕਿਸ ਦੀ ਫੈਕਟਰੀ ਦੇ ਅੰਦਰ ਉਹ ਜਿਹੜੇ ਸਾਈਕਲ ਦੀਆਂ ਸੀਟ ਕਵਰ ਬੰਦੇ ਹੈਗੇ ਉਹ ਬਣ ਰਹੀਆਂ ਸੀਗੇ ਅੰਦਰ ਕੋਈ ਬੱਚਾ ਵੀ ਰੈਫਰ ਕੀਤਾ ਉਹ ਉਹਦਾ ਵੀ ਹਾਂਜੀ ਇੱਕ ਬੱਚਾ ਰੱਖਿਆ ਉਹ ਕੰਮ ਕਰ ਰਿਹਾ ਸੀ ਉਹ ਕਰੀਬਨ ਨਾ ਨਵਾਲਾਕ ਬੱਚਾ ਹੈਗਾ ਜਿਹੜਾ ਤੇ ਉਹਨੇ ਕੰਮ ਕਰ ਰਿਹਾ ਸੀਗਾ ਜੀ ਅਨੇ ਉਸ ਬਾਰੇ ਹਲੇ ਪਤਾ ਕਰ ਰਹੇ ਹੈਗੇ ਕੰਮ ਕਰ ਰਿਆ ਸੀ ਕਿਵੇਂ ਸੀਗਾ ਕਿ ਸ਼ਟਰ ਬੰਦ ਸੀਗਾ ਨਹੀਂ ਸ਼ਟਰ ਪੂਰਾ ਖੁੱਲਾ ਹੋਇਆ ਸੀ ਕਿਉਂਕਿ ਅੰਦਰ ਪਤਾ ਲੱਗਣ ਤੇ ਲੱਗ ਰਿਹਾ ਹੈ ਕਿ ਕੋਈ ਪੱਤੀ ਸੀ ਜਿਸ ਦੀ ਵਜ੍ਹਾ ਕਰਕੇ ਆਗ ਹੀ ਜਿਹੜੀ ਅਨ ਕੰਟਰੋਲ ਹੋ ਗਈ ਕਾਬੂ ਕਰਨ ਦੇ ਵਿੱਚ ਉਹਨੂੰ ਥੋੜੀ ਦਿੱਕਤ ਆਈ ਸੀ ਕੈਮੀਕਲ ਕੋਈ ਆ ਗਿਆ ਹੋਇਆ ਹੈ ਕੈਮੀਕਲ ਦੱਸ ਰਹੇ ਹਾਲ ਇਨਵੈਸਟੀਗੇਟ ਕਰ ਰਹੇ ਹੈਗੇ ਕਨਫਰਮ ਨਹੀਂ ਹੋਇਆ ਹੈ ਅੰਦਰ ਤੇ ਜਿਹੜੀ ਡੈਥ ਹੋਈ ਹੈ ਜੀ ਉਹਨਾਂ ਦੀ ਉਮਰ ਕਿੰਨੀ ਕਾ ਜੀ ਉਮਰ ਹਲੇ ਇਨਵੈਸਟੀਗੇਟ ਕਰ ਰਹੇ ਹੈਗੇ ਛੋਟੇ ਹੈਗੇ ਨੇ ਬੱਚੇ ਹਲੇ